ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ludhiana ਸ਼ਹਿਰ ਦੀ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ludhiana ਦੇ ਭਾਮੀਆਂ ਇਲਾਕੇ ਵਿੱਚ ਬਣੀ ਅਮਰ ਕਲੋਨੀ ਵਿੱਚ ਛੱਤ ਤੇ ਚੜ੍ਹ ਕੇ ਜਾਮਣਾਂ ਤੋੜ ਰਿਹਾ ਗਿਆਰਾਂ ਸਾਲ ਦਾ ਬੱਚਾ ਦੀ ਹਾਈ ਟੈਂਸ਼ਨ ਤਾਰ ਦੀ ਚਪੇਟ ਵਿੱਚ ਆਇਆ। ਕਰੰਟ ਦੀ ਚਪੇਟ ਵਿੱਚ ਆਉਣ ਤੋਂ ਬਾਅਦ ਕਾਫੀ ਦੇਰ ਤੱਕ ਬੱਚਾ ਉੱਥੇ ਲਮਕਦਾ ਰਿਹਾ। ਉੱਥੇ ਆਉਣ ਜਾਣ ਵਾਲੇ ਰਾਹਗੀਰਾਂ ਨੇ ਦੇਖਿਆ, ਉਹਨਾਂ ਨੇ ਤੁਰੰਤ ਪੁਲਿਸ ਅਤੇ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਅਤੇ ਇਸ ਤੋਂ ਬਾਅਦ ਇਲਾਕੇ ਦੇ ਲੋਕ ਵੀ ਮੌਕੇ ਤੇ ਇਕੱਠੇ ਹੋ ਗਏ ਅਤੇ ਪਰਿਵਾਰ ਵਾਲੇ ਵੀ ਮੌਕੇ ਤੇ ਪਹੁੰਚੇ। ਬਿਜਲੀ ਬੋਰਡ ਦੇ ਅਧਿਕਾਰੀਆਂ ਨੇ ਬਿਜਲੀ ਬੰਦ ਕਰਕੇ ਬੱਚੇ ਨੂੰ ਪਰਿਵਾਰ ਦੀ ਮਦਦ ਨਾਲ ਦਰਖਤ ਤੋਂ ਉਤਾਰਿਆ। ਬੱਚੇ ਦੇ ਹਾਲਾਤ ਬਹੁਤ ਸੀਰੀਅਸ ਬਣੇ ਹੋਏ ਸਨ, ਜਿਸ ਤੋਂ ਬਾਅਦ ਮੌਕੇ ਤੇ ਲੋਕਾਂ ਨੇ ਉਸ ਨੂੰ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਭੇਜਿਆ, ਪਰ ਮਿਲੀ ਜਾਣਕਾਰੀ ਅਨੁਸਾਰ ਡਾਕਟਰ ਨੇ ਉਸ ਨੂੰ ਵੱਡੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ, ਪਰ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਜਾਣਕਾਰੀ ਮਿਲੀ ਹੈ ਕਿ ਮਰਨ ਵਾਲਾ ਬੱਚਾ ਸ਼ਿਵਮ ਦੇ ਦੋ ਛੋਟੇ ਭੈਣ ਭਰਾ ਹਨ। ਇਸ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੇ ਮਾਂ-ਬਾਪ ਦਾ ਰੋ ਰੋ ਬੁਰਾ ਹਾਲ ਹੋ ਗਿਆ ਹੈ। ਪੁਲਿਸ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਗਈ ਅਤੇ ਬੱਚੇ ਨੂੰ ਉਤਾਰਿਆ ਗਿਆ। ਲੋਕਾਂ ਨੇ ਦੱਸਿਆ ਕਿ ਜਾਮਣ ਦਾ ਦਰਖਤ ਛੱਤ ਉੱਪਰ ਹੈ, ਜਿਸ ਤੇ ਚੜ੍ਹ ਕੇ ਬੱਚਾ ਜਾਮਣਾਂ ਤੋੜ ਰਿਹਾ ਸੀ, ਲੇਕਿਨ ਪਰ ਉੱਥੇ ਨਿਕਲਦੀਆਂ ਹਾਈ ਟੈਂਸ਼ਨ ਤਾਰਾਂ ਦੀ ਚਪੇਟ ਵਿੱਚ ਆਉਣ ਕਰਕੇ ਬੱਚੇ ਦੀ ਮੌਤ ਹੋ ਗਈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਸਾਰੀ ਗੱਲਬਾਤ।
ਇਹ ਬਾਈ ਜੀ ਦਰਖਤ ਤੇ ਜੀ ਜਾਮਣ ਤੋੜਨ ਚੜਿਆ ਸੀਗਾ। ਮੈਨੂੰ ਵੀ ਫੋਨ ਆਇਆ ਸੀਗਾ, ਜਦੋਂ ਅਸੀਂ ਆਏ ਲਾਈਟ ਲੂਟ ਬੰਦ ਕਰਾਈ ਆ, ਪਰ ਮੌਕੇ ਤੇ ਉਹ ਡੈਥ ਕਰ ਗਿਆ। ਇਸ ਟਾਈਮ ਮੁੰਡਾ ਉੱਪਰ ਹੀ ਆ ਦਰਖਤ ਤੇ, ਪ੍ਰਸ਼ਾਸਨ ਵੀ ਆ ਗਿਆ ਵੀ ਠੀਕ ਹੈ ਜੀ, ਤੇ ਬਿਜਲੀ ਵਾਲੇ ਵੀ ਆਏ ਹੋਏ ਨੇ। ਬਾਕੀ ਹੁਣ ਦੇਖਦੇ ਆ ਜੀ, ਲਾਹੁੰਦੇ ਆ ਜੀ।
ਬੱਚੇ ਦੀ ਕਿੰਨੀ ਕੁ ਉਮਰ ਹੈਗੀ ਤੇ ਬੱਚਾ ਕਿੱਥੇ ਦਾ ਰਹਿਣ ਵਾਲਾ, ਕਿੱਥੇ ਰਹਿੰਦੇ ਇਹਦੇ ਘਰ ਦੇ ਕਿੱਥੇ ਦੇ ਹੈਗੇ?
ਹੈਗੇ ਤਾਂ ਪ੍ਰਵਾਸੀ ਆ ਜੀ, ਪਰ ਰਹਿੰਦੇ ਇੱਥੇ ਹੀ ਨੇ, ਇਸੇ ਕਲੋਨੀ ਚ, ਅਮਰ ਕਲੋਨੀ ਚ, ਭਾਮੀਆਂ ਕਲਾਂ।
ਉਹਦੇ ਪੇਰੈਂਟਸ ਵਗੈਰਾ ਪਹੁੰਚੇ ਆ ਬੱਚੇ ਦੇ ਵੈਸੇ?
ਇੱਥੇ ਹੀ ਆ ਜੀ। ਉਮਰ ਉਹਦੀ ਮੁੰਡੇ ਦੀ ਦਸ ਜਾਂ ਗਿਆਰਾਂ ਸਾਲ ਹੈ ਜੀ।
ਤੇ ਕਿੰਨੇ ਵਜੇ ਦਾ ਵਾਕਿਆ ਜਿਹੜਾ ਉਹਨੂੰ ਕਰੰਟ ਲੱਗਿਆ ਤਾਰਾਂ ਦਾ?
ਕਰੀਬ ਆਹੀ ਵੀਹ ਪੱਚੀ ਮਿੰਟ ਹੋ ਗਏ ਜੀ।
ਇਕੱਲਾ ਹੀ ਪੇੜ ਦੇ ਉੱਪਰ ਚੜਿਆ ਸੀ ਜਾਂ ਕੋਈ ਹੋਰ ਮੁੰਡੇ?
ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ ਤੇ ਪਰ ਮੌਕੇ ਤੇ ਡੈਥ ਹੋ ਗਈ ਹੈ ਉਹਦੀ। ਲਾਈਟ ਤਾਂ ਬੰਦ ਕਰਵਾਤੀ ਹੈ ਜੀ, ਬਾਕੀ ਦੇਖੋ ਕੀ ਬਣਦਾ ਜੀ ਹੁਣ।
ਕੋਈ ਐਂਬੂਲੈਂਸ ਵਗੈਰਾ ਬੁਲਾਈ ਹੈ ਹੁਣ?
ਹਾਂਜੀ, ਆ ਰਹੀ ਹੈ ਜੀ, ਕੀਤਾ ਜੀ ਫੋਨ। ਹਾਂਜੀ।
ਮੈਂ ਡਾਂਟਿਆ, ਫਿਰ ਥੱਲੇ ਆਇਆ ਜੋ ਹੈ।
ਕੀ ਮਾਮਲਾ ਕੀ ਹੈਗਾ ਜਿਹੜਾ ਬੱਚਾ ਉੱਪਰ ਡੈਥ ਹੋਈ?
ਪਤਾ ਨਹੀਂ ਜੀ, ਮੈਂ ਉਧਰੋਂ ਆ ਰਹੇ ਸੀ ਜੋ ਉਹਨੂੰ ਦੇਖਿਆ, ਮੈਂ ਡਾਂਟਾ, ਮੈਂ ਕਿਹਾ ਜੋ ਚੱਲ ਥੱਲੇ ਚੱਲ, ਜੋ ਕਿ ਉਤਰ, ਉਹ ਭਾਗ ਗਿਆ, ਇਹ ਜੋ ਉੱਥੇ ਲਟਕਿਆ ਸੀ। ਆਹੋ।
ਇਹਦਾ ਪਰਿਵਾਰ ਕਿੱਥੇ ਕਿੱਥੇ ਹੈਗੇ ਨੇ ਇਸ ਟਾਈਮ ਇਹਦੇ?
ਪਰਿਵਾਰ ਦਾ ਸਾਨੂੰ ਪਤਾ ਨਹੀਂ ਭਰਾ ਜੋ।
ਜਿਹੜਾ ਬੱਚਾ ਉੱਪਰ
ਇਹ ਮੈਨੂੰ ਹੁਣੇ ਕਿਸੇ ਦਾ ਫੋਨ ਆਇਆ ਸੀਗਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਬਿਜਲੀ ਦੇ ਅ, ਤਾਰ ਦੇ ਉੱਤੇ ਬੰਦਾ ਅ, ਬੱਚਾ ਇੱਕ ਲਟਕਿਆ ਆਇਆ, ਜੋ ਕਿ ਮੈਂ ਫਿਰ ਆ ਕੇ ਇੱਥੇ ਦੇਖਿਆ। ਇੱਕਦਮ ਮੈਂ ਲਾਈਟ ਪਹਿਲੇ ਕਟਵਾਈ, ਲਾਈਟ ਕਟਾਉਣ ਤੋਂ ਬਾਅਦ ਫਿਰ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ। ਇਹ ਜਾਮਣ ਤੋੜਨ ਦੇ ਇਹਨਾਂ ਨੂੰ ਕਿੰਨੀ ਵਾਰ ਮਕਾਨ ਮਾਲਕ ਨੇ ਵੀ ਮਨਾ ਕੀਤਾ ਹੈ ਕਿ ਦਰਖਤ ਤੇ ਨਹੀਂ ਚੜ੍ਹਨਾ, ਵੀ ਤੁਸੀਂ ਜਾਮਣ ਵਗੈਰਾ ਨਾ ਇੱਥੋਂ ਤੋੜਿਆ ਕਰੋ। ਇਹ ਫਿਰ ਦੂਸਰੇ ਮੁਹੱਲੇ ਦੇ ਆ ਕੇ ਇੱਥੋਂ ਜਾਮਣ ਤੋੜ ਕੇ ਲੈ ਕੇ ਲੈ ਕੇ ਜਾ ਰਹੇ ਸੀਗੇ। ਉਹ ਜੋ ਕਿ ਉੱਪਰ ਤਾਰਾਂ ਸੀਗੀਆਂ, ਉਹਦੇ ਨਾਲ ਇਹ ਲਟਕ ਕੇ ਤੇ ਇਹਦੀ ਡੈਥ ਹੋ ਗਈ ਹੈ। ਬੱਚੇ ਤੇ ਦੋ ਬੱਚੇ ਉੱਪਰ ਚੜ੍ਹੇ ਸੀਗੇ, ਦੋ ਬੱਚੇ ਉੱਪਰ ਚੜ੍ਹੇ ਸੀਗੇ, ਜੋ ਕਿ ਇੱਕ ਚੋਂ ਹੁਣ ਪਤਾ ਨਹੀਂ ਕਿਹੜਾ ਸੀਗਾ ਤੇ ਇੱਕ ਦੀ ਡੈਥ ਹੋ ਗਈ।
ਤੁਸੀਂ ਉੱਪਰ ਦੇਖੋ ਕੌਣ ਚੜਿਆ, ਉਹ ਬੱਚੇ ਨੂੰ ਕੌਣ ਉਤਾਰ ਰਿਹਾ।
ਕੌਣ ਹੈਗਾ ਹੈ ਜਿਹੜੇ ਬੱਚੇ ਨੂੰ ਉਤਾਰ ਰਹੇ ਇਸ ਸਮੇਂ?
ਇਹ ਬੱਚੇ ਨੂੰ ਜਿਹੜਾ ਚ ਉਤਾਰ ਰਿਹਾ, ਉਹਦੇ ਘਰ ਦੇ ਵਿੱਚੋਂ ਹੀ ਹੈ ਬੰਦੇ, ਬਿਜਲੀ ਵਾਲੇ ਹੈ। ਹੂੰ ਇਹ ਬਿਜਲੀ ਵਾਲੇ, ਹਾਂ ਜੀ, ਹਾਂ ਜੀ, ਬਿਜਲੀ ਵਾਲੇ।
ਤੇ ਬੱਚੇ ਦੇ ਪਰਿਵਾਰ ਆਪ ਪਹੁੰਚ ਗਿਆ ਬੱਚੇ?
ਪਰਿਵਾਰ ਪਹੁੰਚ ਗਿਆ, ਉੱਥੇ ਬੈਠੇ ਹੋਏ ਆ।
ਤੇ ਮਾਪੇ ਨੂੰ ਪਤਾ ਸੀਗਾ ਵੀ ਇਸ ਗੱਲ ਦਾ ਕਿ ਸਾਡਾ ਬੱਚਾ ਜਿਹੜਾ ਜਾਮਣ ਦਾ ਜਾਮਣ?
ਨਹੀਂ, ਮਾਂ ਪਿਓ ਨੂੰ ਨਹੀਂ ਪਤਾ ਸੀਗਾ, ਮਾਂ ਪਿਓ ਨੂੰ ਕੁਛ ਨਹੀਂ ਸੀ ਪਤਾ, ਹਾਂ।
ਪ੍ਰਸ਼ਾਸਨ ਨੂੰ ਸੂਚਨਾ ਕੀਤੀ, ਪ੍ਰਸ਼ਾਸਨ ਕਦੋਂ ਪਹੁੰਚੀ?
ਪ੍ਰਸ਼ਾਸਨ ਫੋਨ ਕੀਤਾ, ਇੱਕਦਮ ਆ ਗਏ ਉਹ।
ਉਹ ਮੁੰਡਾ ਜਾਮਣਾ ਤੋੜਦਾ ਸੀਗਾ, ਉਹਨੂੰ ਕਰੰਟ ਲੱਗ ਗਿਆ। ਇਹਦੀ ਪਾਏ ਹੋ ਗਈ ਛੇ ਸੱਤ ਸਾਲ ਦੀ ਹੋ ਗਈ। ਹਾਂਜੀ ਹਾਂਜੀ।
ਬੱਚੇ ਨੂੰ ਉਤਾਰਿਆ ਕਿਹਦੇ ਵੱਲੋਂ ਹੈ?
ਬਿਜਲੀ ਨੇ ਦੱਸ ਰਿਹਾ। ਹਾਂਜੀ।
ਕਿ ਬੱਚੇ ਦੇ ਸਾਹ ਚੱਲਦੇ ਵੀ ਪਰਿਵਾਰ ਵਾਲਿਆਂ ਨੂੰ ਪਤਾ?
ਕਹਿੰਦੇ ਸਾਹ ਚੱਲਦੇ ਆ ਮੁੰਡੇ ਦੇ, ਲਾਇਆ ਥੱਲੇ।
ਸਰ, ਕਿਹੜਾ ਏਰੀਆ ਲੱਗਦਾ, ਕਿਹੜਾ ਥਾਣਾ?
ਜਮਾ ਬਿਠਾਉਣਾ ਜੀ।